ਜਿਹੜਾ ਰਸੋਈ ਦੇ ਵਿੱਚੋਂ ਜਿੰਨਾ ਹੁੰਦਾ ਰਸੋਈ ਦਾ ਕਚਰਾ, ਜਿਸ 'ਚ ਚਾਹ ਪੱਤੀ ਜਾਂ ਹੋਰ ਸਾਰਾ ਹੁੰਦਾ ਸਬਜ਼ੀਆਂ ਦਾ, ਉਹਦੇ ਫਿਰ ਅਸੀਂ ਇਹਨੂੰ ਵੱਖਰਾ ਕਰਕੇ ਨਾ ਉਹਨੂੰ ਸੜਨ ਗਲਣ ਲਈ ਰੱਖ ਦਈਦਾ ਤੇ ਉਹਦੀ ਇਹ ਖਾਦ ਤਿਆਰ ਹੁੰਦੀ ਫਿਰ। ਤੇ ਇਹ ਸਾਡੇ ਕਰਮਚਾਰੀ ਜਿਹੜੀ ਬੜੀ ਮਿਹਨਤ ਕਰਦੇ ਆ, ਤੇ ਇਹ ਉਹਨਾਂ ਲੋਕਾਂ ਨੂੰ ਵੀ ਇੱਕ ਸ਼ਾਬਾਸ਼ ਆ ਵੀ ਜਿਹੜੇ ਸਾਨੂੰ ਕੂੜਾ ਵੱਖਰਾ ਵੱਖਰਾ ਦਿੰਦੇ ਆ। ਜਿਹੜੇ ਵਿੱਚ ਹੀ ਪਲਾਸਟਿਕ ਸਾਰਾ ਕੁਝ ਵਿੱਚ ਹੀ ਰਲਾਉਂਦੇ ਆ, ਉਹ ਨਹੀਂ ਸਾਡੇ ਕੰਮ ਆਉਂਦਾ, ਠੀਕ ਹੈ ਨਾ। ਤੇ ਇਹ ਸਾਡੀ ਖਾਦ ਤਿਆਰ ਕੀਤੀ ਆ, ਤੇ ਅਸੀਂ ਤੁਹਾਨੂੰ ਇੱਕ ਇੱਕ ਥੈਲਾ ਦੇਵਾਂਗੇ, ਤੁਸੀਂ ਇਹਨੂੰ ਵਰਤੋ ਆਪਣੀਆਂ ਸਬਜ਼ੀਆਂ ਲਈ ਜਾਂ ਕਿੱਥੇ ਵੀ ਹੋਰ। ਤਾਂ ਜੇ ਤੁਹਾਨੂੰ ਪਸੰਦ ਆਵੇ ਤਾਂ ਫਿਰ ਤੁਸੀਂ ਸਾਤੋਂ ਹੋਰ ਲੈ ਜਿਓ। ਆਹ ਲਓ ਰਾਣੇ ਭਾਜੀ, ਆਹ ਲਓ ਜੀ। ਆਹ ਲਓ ਜੌਹਲ ਸਾਹਿਬ, ਆਹ ਲਓ ਜੀ। ਹੋਰ ਵੀ ਜਿੰਨ ਜਿੰਨ ਲੈਣੀ ਲੈ ਲਓ ਜੀ, ਹੈ ਨਾ। ਆਹ ਲਓ ਜੀ, ਆਪਣੇ ਗਮਲਿਆਂ ਨੂੰ ਜਾਂ ਆਪਣੇ ਘਰ 'ਚ ਕਿਸੇ ਨੇ ਕੋਈ ਬੂਟੇ ਲਾਏ ਆ ਤੇ ਉਹਨਾਂ ਨੂੰ ਸਾਰੇ ਪਾ ਸਕਦੇ ਹੋ ਤੁਸੀਂ। ਲੈ ਲਓ, ਲੈ ਲਓ, ਲੈ ਲਓ। ਆਹ ਲਓ ਭਾਜੀ, ਆਹ ਲਓ ਜੀ। ਦਿਨ ਤੇ ਅੱਜ ਨਗਰ ਪੰਚਾਇਤ ਬਿਲਗਾ ਦੇ ਦਫ਼ਤਰ ਵਿਖੇ ਜੈਵਿਕ ਖਾਦ ਜਿਹੜੀ ਸਾਡੇ ਕਰਮਚਾਰੀਆਂ ਵੱਲੋਂ ਤਿਆਰ ਕੀਤੀ ਹੈ, ਜਿਹੜਾ ਅਸੀਂ ਘਰਾਂ ਦੇ ਵਿੱਚੋਂ ਗਿੱਲਾ ਕੂੜਾ ਇਕੱਠਾ ਕਰਦੇ ਹਾਂ, ਰਸੋਈ ਦਾ ਜਿਹੜੀ ਵੇਸਟੇਜ ਹੁੰਦੀ ਆ ਜਾਂ ਹੋਰ ਗਲੇ ਸੜੇ ਜਿਹੜੇ ਪੱਤੇ ਹੁੰਦੇ ਆ, ਉਹਨਾਂ ਨੂੰ ਇਕੱਠੇ ਕਰਕੇ ਅਸੀਂ ਇੱਕ ਖਾਦ ਬਣਾਉਂਦੇ ਹਾਂ, ਜੈਵਿਕ ਖਾਦ। ਤੇ ਅੱਜ ਅਸੀਂ ਉਹਦਾ ਸਟਾਲ ਲਾਇਆ, ਕਾਊਂਟਰ ਲਾਇਆ ਤੇ ਅਸੀਂ ਅੱਜ ਜਿਹੜੇ ਸਾਡੇ ਸਾਥੀ ਆ, ਕਿਸਾਨ ਭਰਾ, ਉਹਨਾਂ ਨੂੰ ਅਸੀਂ ਇੱਕ ਛੋਟਾ ਸੈਂਪਲ ਦੇ ਤੌਰ ਤੇ ਦੇ ਰਹੇ ਹਾਂ ਵੀ ਘਰਾਂ 'ਚ ਛੋਟੀਆਂ ਬਗੀਚੀਆਂ ਜਾਂ ਸਬਜ਼ੀਆਂ ਲਾਈਆਂ, ਉਹਨਾਂ ਨੂੰ ਇਹ ਜੈਵਿਕ ਖਾਦ ਪਾਈ ਜਾਵੇ, ਜਿਹੜੀ ਬਿਲਕੁਲ ਜ਼ਹਿਰਾਂ ਤੋਂ ਮੁਕਤ ਆ ਤੇ ਇਹ ਦੇਸੀ ਖਾਦ ਹੈਗੀ ਆ। ਤਾਂ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਕਿ ਜਿਹੜਾ ਤੁਹਾਡਾ ਘਰਾਂ ਦਾ ਗਿੱਲਾ ਕੂੜਾ ਹੁੰਦਾ, ਭਾਵ ਜਿਹੜਾ ਰਸੋਈ ਦਾ ਕੂੜਾ ਹੁੰਦਾ ਜਾਂ ਛੋਟੇ ਕੋਈ ਤੁਹਾਡੀ ਕਾਂਟ ਛਾਂਟ ਕੀਤੀ ਹੁੰਦੀ ਆ ਫੁਲਵਾੜੀ ਦੇ ਵਿੱਚੋਂ, ਉਹ ਕੂੜਾ ਵੱਖਰਾ ਰੱਖਿਆ ਕਰੋ ਤਾਂ ਕਿ ਉਹਦੀ ਅਸੀਂ ਖਾਦ ਬਣਾ ਲੈਂਦੇ ਹਾਂ। ਜਿਹਦੇ ਵਿੱਚ ਕੋਈ ਹਾਰਡ ਕੂੜਾ ਆ ਜਾਂ ਪਲਾਸਟਿਕ ਆ ਜਾਂ ਬੋਤਲਾਂ ਆ, ਇਹਨੂੰ ਸੈਪਰੇਟ ਕਰਕੇ ਸਾਨੂੰ ਸਾਡੇ ਕਰਮਚਾਰੀ ਜਿਹੜੇ ਇਕੱਠੇ ਕਰਦੇ ਉਹਨਾਂ ਨੂੰ ਦਿੱਤਾ ਜਾਵੇ ਤਾਂ ਕਿ ਜਿਹੜੇ ਡੰਪ ਵੱਡੇ ਵੱਡੇ ਬਾਹਰ ਬਣ ਰਹੇ ਉਹ ਵੀ ਬੰਦ ਹੋ ਜਾਣ ਤੇ ਅਸੀਂ ਜਿਹੜਾ ਤੁਹਾਡਾ ਰਸੋਈ ਦਾ ਗਿੱਲਾ ਕੂੜਾ ਹੈਗਾ ਆ ਤੇ ਉਹ ਤੋਂ ਅਸੀਂ ਇੱਦਾਂ ਦੀ ਖਾਦ ਤਿਆਰ ਕਰਾ ਕੇ ਅਸੀਂ ਆਪਣੇ ਸਾਥੀਆਂ ਨੂੰ ਦੇ ਸਕੀਏ। ਧੰਨਵਾਦ।